ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਅਰਬੀ ਦੀ ਸਬਜ਼ੀ। ਇਹ ਅਰਬੀ ਦੀ ਸਬਜ਼ੀ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਬਿਲਕੁਲ ਵੀ ਚਿਪਚਿਪੀ ਨਹੀਂ ਬਣੇਗੀ। ਤੁਸੀਂ ਵੀ ਇਸ ਤਰ੍ਹਾਂ ਬਣਾਇਓ, ਜ਼ਰੂਰ ਟਰਾਈ ਕਰਿਓ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਅਰਬੀ ਦੀ ਸਬਜ਼ੀ ਬਣਾ ਕੇ ਤਿਆਰ। ਅਰਬੀ ਦੀ ਸਬਜ਼ੀ ਬਣਾਉਣ ਲਈ 1 ਕਿਲੋ ਅਰਬੀ ਲਈ ਆ। ਅਰਬੀ ਅਸੀਂ ਤਾਜ਼ੀ ਤੇ ਘਰ ਦੀ ਪੁੱਟੀ ਹੋਈ ਅਰਬੀ ਲਈ ਆ। ਹੁਣ ਅਸੀਂ ਇਹਦਾ ਛਿਲਕਾ ਉਤਾਰ ਲੈਂਦੇ ਆ। ਅਰਬੀ ਦਾ ਛਿਲਕਾ ਉਤਾਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਅਸੀਂ ਹੱਥਾਂ ਨੂੰ ਤੇਲ ਲਾ ਲਾਂਗੇ, ਕਿਉਂਕਿ ਹੱਥਾਂ ਨੂੰ ਬਾਅਦ ਵਿੱਚ ਇਹਦੇ ਨਾਲ ਖਾਰਸ਼ ਨਾ ਹੋਵੇ। ਸਾਰੇ ਅਰਬੀ ਨੂੰ ਛਿੱਲ ਲੈਂਦੇ ਆ। ਅਰਬੀ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਵਾ। ਹੁਣ ਅਸੀਂ ਇਹਨੂੰ ਕੱਟ ਲਾਂਗੇ। ਲੰਬਾਈ ਦੇ ਵਿੱਚ ਇਹਦੇ ਸਾਰੇ ਪੀਸ ਕੱਟਾਂਗੇ ਅਸੀਂ। ਪਤਲੇ ਪਤਲੇ ਪੀਸ ਲੰਬਾਈ ਦੇ ਵਿੱਚ ਕੱਟ ਲੈਂਦੇ ਆ। ਅਰਬੀ ਨੂੰ ਕੱਟ ਲਿਆ। ਅਰਬੀ ਨੂੰ ਅਸੀਂ ਲੰਬਾਈ ਦੇ ਵਿੱਚ ਪਤਲਾ ਪਤਲਾ ਕੱਟਿਆ। ਇਹਨੂੰ ਧੋਣ ਤੋਂ ਪਹਿਲਾਂ ਇਹਦੇ ਉੱਪਰ ਇੱਕ ਚਮਚਾ ਨਮਕ ਜਿਹੜਾ ਉਹ ਛਿੜਕ ਦਾਂਗੇ। ਛਿੜਕ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਇਹਨੂੰ 5 ਕੁ ਮਿੰਟ ਇਸੇ ਤਰ੍ਹਾਂ ਰਹਿਣ ਦਿੰਦੇ ਆ ਕਿ ਜੇ ਅਰਬੀ ਦੇ ਵਿੱਚ ਨਾ ਲੇਸ ਹੁੰਦੀ ਹੈ, ਉਹ ਇਹਦੇ ਨਾਲ ਘੱਟ ਹੋ ਜਾਏਗੀ। ਬਸ ਅਸੀਂ 5 ਕੁ ਮਿੰਟ ਇਸੇ ਤਰ੍ਹਾਂ ਹੀ ਪਿਆ ਰਹਿਣ ਦੇਣਾ। ਤੜਕੇ ਲਈ ਜਿਹੜਾ ਸਮਾਨ ਲਿਆ ਵਾ, ਦੋ ਟਮਾਟਰ ਆ, ਦੋ ਪਿਆਜ਼ ਆ ਮੋਟੇ ਸਾਈਜ਼ ਦੇ, ਥੋੜ੍ਹਾ ਜਿਹਾ ਲਸਣ ਆ ਤੇ ਇੱਕ ਅਦਰਕ ਦਾ ਟੁਕੜਾ ਤੇ ਪੰਜ ਛੇ ਹਰੀਆਂ ਮਿਰਚਾਂ। ਪਿਆਜ਼ ਨੂੰ ਅਸੀਂ ਲੰਬਾਈ ਦੇ ਵਿੱਚ ਪਤਲਾ ਪਤਲਾ ਕੱਟ ਲੈਂਦੇ ਹਾਂ। ਪਿਆਜ਼ ਦੀ ਕਟਿੰਗ ਕਰ ਲੈਂਦੇ ਹਾਂ। ਪਤਲਾ ਪਤਲਾ ਅਸੀਂ ਲੰਬਾਈ ਦੇ ਵਿੱਚ ਇਹਨੂੰ ਕੱਟ ਲਿਆ। ਪਿਆਜ਼ ਨੂੰ ਅਸੀਂ ਪਤਲਾ ਪਤਲਾ ਕੱਟ ਲਿਆ ਤੇ ਲਸਣ ਤੇ ਅਦਰਕ ਦਾ ਅਸੀਂ ਪੇਸਟ ਬਣਾ ਲੈਂਦੇ। ਅਦਰਕ ਤੇ ਲਸਣ ਦਾ ਪੇਸਟ ਬਣਾ ਲਿਆ। ਅਰਬੀ ਨੂੰ ਹੱਥਾਂ ਦੇ ਨਾਲ ਮਸਲ ਕੇ ਚੰਗੀ ਤਰ੍ਹਾਂ ਚਿਪਕਾਹਟ ਹੁੰਦੀ ਜਿਹੜੀ, ਉਹਨੂੰ ਅਸੀਂ ਖਤਮ ਕਰਾਂਗੇ ਇਸ ਤਰ੍ਹਾਂ। ਦੋ ਤਿੰਨ ਪਾਣੀ ਇਹਨੂੰ ਧੋ ਲੈਂਦੇ, ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਅਰਬੀ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਇੱਕ ਪੌਣੀ ਦੇ ਉੱਪਰ ਅਸੀਂ ਇਹਦੇ ਵਿੱਚੋਂ ਪਾਣੀ ਜਿੰਨਾ ਵੀ ਹੋਏਗਾ ਨਿਚੋੜ ਲਾਂਗੇ। ਨਿਚੋੜਨ ਤੋਂ ਬਾਅਦ ਅਸੀਂ ਇਹਨੂੰ ਕਾਟਨ ਦੇ ਪੌਣੇ ਦੇ ਉੱਤੇ ਫੈਲਾ ਦਾਂਗੇ ਕਿ ਪਾਣੀ ਇਹਦੇ ਵਿੱਚੋਂ ਬਿਲਕੁਲ ਵੀ ਸੁੱਕ ਜਾਵੇ। ਕੜਾਹੀ ਨੂੰ ਅਸੀਂ ਗੈਸ ਉੱਪਰ ਰੱਖ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਾਂਗੇ, ਇੱਕ ਕੜਛੀ ਦੇ ਕਰੀਬ। ਬਹੁਤ ਜ਼ਿਆਦਾ ਤੇਲ ਨਹੀਂ ਪਾਵਾਂਗੇ। ਤੇਲ ਅਸੀਂ ਸਰ੍ਹੋਂ ਦਾ ਲਿਆ ਵਾ, ਤੁਸੀਂ ਕੋਈ ਹੋਰ ਵੀ ਤੇਲ ਲੈ ਸਕਦੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਹਾਂ। ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ। ਹੁਣ ਅਰਬੀ ਨੂੰ ਅਸੀਂ ਜਿਹੜਾ ਧੋ ਕੇ ਰੱਖਿਆ ਸੀ, ਇਹਦੇ ਨਾਲ ਪਾਣੀ ਬਿਲਕੁਲ ਵੀ ਨਹੀਂ ਲੱਗਾ। ਇਹਨੂੰ ਹੁਣ ਇਹਦੇ ਵਿੱਚ ਪਾ ਕੇ ਹਲਕਾ ਜਿਹਾ ਫਰਾਈ ਕਰ ਲੈਂਦੇ। ਜਦੋਂ ਅਸੀਂ ਇਹਨੂੰ ਤੇਲ ਵਿੱਚ ਹਲਕਾ ਜਿਹਾ ਫਰਾਈ ਕਰ ਲੈਂਦੇ ਹਾਂ ਤੇ ਜਿਹੜੀ ਅਰਬੀ ਹੈ ਬਿਲਕੁਲ ਵੀ ਚਿਪਚਿਪੀ ਨਹੀਂ ਬਣਦੀ। 3-4 ਮਿੰਟ ਵਾਸਤੇ ਇਸੇ ਤਰ੍ਹਾਂ ਅਸੀਂ ਪਕਾ ਲੈਂਦੇ ਹਾਂ। ਥੋੜ੍ਹੀ ਥੋੜ੍ਹੀ ਦੇਰ ਬਾਅਦ ਅਸੀਂ ਇਹਨੂੰ ਹਿਲਾਉਂਦੇ ਰਹਾਂਗੇ ਕਿ ਅਰਬੀ ਜਿਹੜੀ ਹੈ ਥੱਲੇ ਚਿਪਕੇ ਨਾ। ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਜੇਗੀ। ਅਰਬੀ ਨੂੰ 4-5 ਮਿੰਟ ਹੋ ਗਿਆ ਸਾਨੂੰ ਫਰਾਈ ਕਰਦਿਆਂ ਨੂੰ। ਅਰਬੀ ਹਲਕੀ ਜਿਹੀ ਸੌਫਟ ਹੋ ਗਈ ਆ। ਹੁਣ ਅਸੀਂ ਇਹਨੂੰ ਕੜਾਹੀ ਦੇ ਵਿੱਚੋਂ ਬਾਹਰ ਕੱਢ ਲੈਂਦੇ ਹਾਂ।
ਇਸ ਤਰ੍ਹਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੇਲ ਦੇ ਵਿੱਚੋਂ ਅਰਬੀ ਨੂੰ ਅਸੀਂ ਬਾਹਰ ਕੱਢ ਲਿਆ ਵਾ। ਥੋੜ੍ਹਾ ਜਿਹਾ ਤੇਲ ਅਸੀਂ ਇਹਦੇ ਵਿੱਚ ਹੋਰ ਪਾ ਲਾਂਗੇ, ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ। 1 ਚਮਚਾ ਜੀਰਾ, 1 ਚਮਚਾ ਹੀ ਅਜਵਾਇਣ। ਪਿਆਜ਼ ਪਾ ਲੈਨੇ ਆਂ। ਪਿਆਜ਼ ਨੂੰ ਹਲਕਾ ਗੁਲਾਬੀ ਕਰਾਂਗੇ। ਪਿਆਜ਼ ਹਲਕਾ ਗੁਲਾਬੀ ਹੋ ਗਿਆ। ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ, ਇਹਨੂੰ ਇਹਦੇ ਵਿੱਚ ਪਾ ਲੈਂਦੇ। ਅਦਰਕ, ਲਸਣ ਤੇ ਹਰੀ ਮਿਰਚ ਵੀ ਭੁੱਜ ਗਈ ਆ। ਹੁਣ ਅਸੀਂ ਥੋੜ੍ਹੇ ਜਿਹੇ ਮਸਾਲੇ ਐਡ ਕਰ ਲੈਂਦੇ ਹਾਂ। ਕਸ਼ਮੀਰੀ ਦੇਗੀ ਲਾਲ ਮਿਰਚ, ਨਮਕ ਟੇਸਟ ਅਨੁਸਾਰ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ। ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਅਸੀਂ ਟਮਾਟਰ ਪੀਸ ਪਾਵਾਂਗੇ, ਜਿਨ੍ਹਾਂ ਨੂੰ ਅਸੀਂ ਗ੍ਰਾਈਂਡ ਕਰ, ਥੋੜ੍ਹਾ ਜਿਹਾ ਪਾਣੀ ਪਾ ਲੈਨੇ ਆਂ। ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਨੇ ਆਂ। ਚੈੱਕ ਕਰ ਲੈਨੇ ਮਸਾਲੇ ਨੂੰ, ਤੇਲ ਜਿਹੜਾ ਉਹ ਤੈਰ ਕੇ ਆ ਗਿਆ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਪਾਣੀ ਨੂੰ ਅਸੀਂ ਕੋਸਾ ਕਰਕੇ ਪਾਵਾਂਗੇ। ਅਰਬੀ ਨੂੰ ਅਸੀਂ ਫਰਾਈ ਕਰਕੇ ਰੱਖਿਆ ਸੀ, ਇਹਨੂੰ ਇਹਦੇ ਵਿੱਚ ਪਾ ਦਿੰਦੇ ਹਾਂ। ਜੇ ਤੁਸੀਂ ਸੁੱਕੀ ਅਰਬੀ ਬਣਾਉਣੀ ਚਾਹੁੰਦੇ ਜੇ, ਤੁਸੀਂ ਇੱਥੇ ਜਿਹੜਾ ਅਸੀਂ ਪਾਣੀ ਪਾਇਆ ਵਾ, ਉਹ ਨਹੀਂ ਤੁਸੀਂ ਪਾਉਣਾ। ਅਸੀਂ ਥੋੜ੍ਹੀ ਰਸ ਮਿਸੀ ਅਰਬੀ ਬਣਾ ਕੇ ਤਿਆਰ ਕਰਾਂਗੇ, ਗ੍ਰੇਵੀ ਵਾਲੀ। ਚੰਗੀ ਤਰ੍ਹਾਂ ਅਰਬੀ ਨੂੰ ਅਸੀਂ ਮਿਕਸ ਕਰ ਲੈਂਦੇ ਹਾਂ। ਉੱਪਰੋਂ ਅਸੀਂ ਕਵਰ ਕਰ ਦਿੰਦੇ ਹਾਂ। ਮਸਾਲਾ ਜਿਹੜਾ ਅਰਬੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏ। ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਸਬਜ਼ੀ ਬਣਦੀ ਨੂੰ 5-7 ਮਿੰਟ ਹੋ ਗਏ ਆ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਸਬਜ਼ੀ ਬਣ ਰਹੀ ਆ। ਗ੍ਰੇਵੀ ਬਹੁਤ ਘੱਟ ਹੋ ਗਈ ਆ। ਥੋੜ੍ਹਾ ਜਿਹਾ ਇਮਲੀ ਦਾ ਪਲਪ ਅਸੀਂ ਲਿਆ ਵਾ। ਇਮਲੀ ਨੂੰ ਅਸੀਂ ਭਿਉਂ ਕੇ ਰੱਖ ਲਿਆ ਸੀ, ਪੋਣੀ ਦੇ ਨਾਲ ਛਾਣ ਕੇ ਤੇ ਇਹਦੇ ਵਿੱਚ ਪਾ ਦੇਣਾ। ਇਮਲੀ ਦੇ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆਂ। ਜੇਕਰ ਸਾਡੇ ਕੋਲ ਇਮਲੀ ਨਹੀਂ ਹੈਗੀ ਤੇ ਅਸੀਂ ਇਹਦੀ ਜਗ੍ਹਾ ਤੇ ਅੰਬ ਚੂਰਾ ਵੀ ਪਾ ਸਕਦੇ ਹਾਂ। ਅੰਬ ਚੂਰੇ ਦੇ ਨਾਲ ਵੀ ਖੱਟਾ ਖੱਟਾ ਇਹਦੇ ਵਿੱਚੋਂ ਟੇਸਟ ਆਏਗਾ ਤੇ ਬਹੁਤ ਹੀ ਵਧੀਆ ਲੱਗੇਗੀ ਟੇਸਟ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਇੱਕ ਵਾਰੀ ਟਰਾਈ ਕਰਕੇ ਵੇਖਿਓ, ਅਰਬੀ ਬਹੁਤ ਹੀ ਵਧੀਆ ਬਣੇਗੀ, ਇੱਕਦਮ ਖਿੜੀ ਖਿੜੀ, ਬਿਲਕੁਲ ਵੀ ਚਿਪਕੀ ਨਹੀਂ ਬਣੇਗੀ ਅਰਬੀ। ਅਰਬੀ ਨੂੰ ਅਸੀਂ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ ਤੇ ਫੁਲਕੇ ਦੇ ਨਾਲ ਵੀ। ਥੋੜ੍ਹਾ ਜਿਹਾ ਅਸੀਂ ਸੁੱਕਾ ਧਨੀਆ ਲਵਾਂਗੇ, ਇਹਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਥੋੜ੍ਹਾ ਜਿਹਾ ਅਸੀਂ ਗਰਮ ਮਸਾਲਾ ਪਾ ਲੈਂਦੇ ਹਾਂ। ਜਦੋਂ ਅਸੀਂ ਸਬਜ਼ੀ ਨੂੰ ਲਾਹੁਣ ਤੋਂ ਪਹਿਲਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਉਂਦੇ ਹਾਂ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਸਬਜ਼ੀ ਦੇ ਵਿੱਚੋਂ। ਅਸੀਂ ਇਸੇ ਤਰ੍ਹਾਂ ਰਸ ਮਿਸੀ ਸਬਜ਼ੀ ਰੱਖਾਂਗੇ। ਗੈਸ ਨੂੰ ਅਸੀਂ ਬੰਦ ਕਰ ਦਾਂਗੇ। ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।